ਪਿੰਡ ਸਰਹਾੜੀ ਦੇ ਵਿਚਕਾਰ ਇੱਕ ਛੋਟਾ ਜਾ ਘਰ ਸੀ ਜਿੱਥੇ ਰਹਿੰਦਾ ਸੀ 12 ਸਾਲ ਦਾ ਮੁੰਡਾ ਜਸਕਰਨ ਸਿੰਘ ਜਸਕਰਨ ਸਿੰਘ ਨਿਹੰਗ ਸਿੰਘ ਦੇ ਬਾਣੇ ਵਿੱਚ ਸਜਿਆ ਹੋਇਆ ਨੀਲੇ ਚੋਲੇ ਦੇ ਵਿੱਚ ਸਿਰ ਤੇ ਦਸਤਾਰ ਹੱਥ ਦੇ ਵਿੱਚ ਇੱਕ ਚਮਕਦੀ ਕੁਹਾੜੀ ਫੜੀ ਤੇ ਸਵੇਰੇ-ਸਵੇਰੇ ਆਪਣੇ ਘਰ ਦੇ ਛੋਟੇ ਜਿਹੇ ਅੰਗਣੇ ਵਿੱਚ ਜਿੱਥੇ ਉਹ ਪੰਜਾਂ ਬਾਣੀਆਂ ਦਾ ਪਾਠ ਕਰਦਾ ਉਸ ਦੀ ਆਵਾਜ਼ ਵਿੱਚ ਇੱਕ ਅਜੀਬ ਜੀ ਤਾਕਤ ਸੀ ਜਿਵੇਂ ਉਹ ਗੁਰੂ ਦੀ ਬਾਣੀ ਦੇ ਨਾਲ ਇੱਕ ਅਟੁੱਟ ਸਬੰਧ ਜੋੜ ਰਿਹਾ ਹੋਵੇ ਪੰਜਾਂ ਬਾਣੀਆਂ ਤੋਂ ਬਾਅਦ ਉਸ ਨੇ ਸੁਖਮਣੀ ਸਾਹਿਬ ਦਾ ਪਾਠ ਕੀਤਾ ਤੇ ਫਿਰ ਚੰਡੀ ਦੀ ਵਾਰ ਦੀਆਂ ਤੁਕਾਂ ਉਸਦੇ ਮੂੰਹੋਂ ਗੂੰਜਣ ਲੱਗੀਆਂ ਪਾ ਕੂੜਾ ਕਰ ਉਸਨੇ ਅਰਦਾਸ ਕੀਤੀ ਅੱਖਾਂ ਮਿਚੀਆਂ ਤੇ ਫਿਰ ਹੱਥ ਦੇ ਵਿੱਚ ਕੁਹਾੜੀ ਚੁੱਕ ਕੇ ਘਰੋਂ ਬਾਹਰ ਨਿਕਲ ਪਿਆ ਜਿਸ ਕਾਰਨ ਦੀ ਮੰਜ਼ਲ ਸੀ ਪਿੰਡ ਦੇ ਬਾਹਰ ਖੇਤਾਂ ਦੇ ਵਿੱਚ ਬਣੀ ਇੱਕ ਪੁਰਾਣੀ ਪੀਰਾਂ ਦੀ ਦਰਗਾਹ ਇਹ ਦਰਗਾਹ ਪਿੰਡਵਾਲਿਆਂ ਦੇ ਲਈ ਸਦੀਆਂ ਤੋਂ ਸ਼ਰਧਾ ਦਾ ਕੇਂਦਰ ਸੀ ਲੋਕ ਦੂਰੋਂ ਦੂਰੋਂ ਆਉਂਦੇ ਚਾਦਰਾਂ ਚੜਾਉਂਦੇ ਮੁਰਾਦਾ ਮੰਗਦੇ ਆ ਹਰ ਜੇਠ ਦੇ ਮਹੀਨੇ ਵਿੱਚ ਇੱਥੇ ਵੱਡਾ ਮੇਲਾ ਲੱਗਦਾ ਜਿੱਥੇ ਸੰਗਤਾਂ ਦੀ ਭੀੜ ਉਮੜਦੀ ਪਰ ਜਸਕਰਨ ਦੇ ਮਨ ਵਿੱਚ ਇਸ ਦਰਗਾਹ ਪ੍ਰਤੀ ਕੋਈ ਸ਼ਰਧਾ ਨਹੀਂ ਸੀ ਉਸਦੇ ਮਨ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਸੀ ਕਿ ਜਿਵੇਂ ਕੋਈ ਅੰਦਰੂਨੀ ਆਵਾਜ਼ ਉਸ ਨੂੰ ਕੁਝ ਕਰਨ ਦੇ ਲਈ ਉਕਸਾਰੀ ਹੋਵੇ ਜਦੋਂ ਦਰਗਾਹ ਦੇ ਨੇੜੇ ਪਹੁੰਚਿਆ ਤਾਂ ਉਸਨੇ ਦੇਖਿਆ ਕਿ ਉੱਥੇ ਪਹਿਲਾਂ ਹੀ ਕੁਝ ਲੋਕ ਮੌਜੂਦ ਸਨ ਕੋਈ ਮੱਥਾ ਟੇਕ ਰਿਹਾ ਸੀ ਕੋਈ ਚਾਦਰ ਚੜਾਉਣ ਦੀ ਤਿਆਰੀ ਕਰ ਰਿਹਾ ਸੀ ਜਿਸ ਕਾਰਨ ਨੇ ਇੱਕ ਪਲ ਦੇ ਲਈ ਰੁੱਕ ਕੇ ਦਰਗਾਹ ਵਰ ਵੇਖਿਆ ਫਿਰ ਬਿਨਾ ਕਿਸੇ ਹਿਚਕਿਚਾੜ ਤੇ ਉਸਨੇ ਕੋਹਾੜੀ ਚੁੱਕੀ ਅਤੇ ਦਰਗਾਹ ਤੇ ਚੜਾਈਆਂ ਚਾਦਰਾਂ ਨੂੰ ਖਿੱਚ ਕੇ ਬਾਹਰ ਸੁੱਟਣਾ ਸ਼ੁਰੂ ਕਰ ਦਿੱਤਾ ਲੋਕ ਹੈਰਾਨ ਹੋ ਗਏ ਇੱਕ ਬੁੱਢੀ ਔਰਤ ਚੀਕੀ ਓਏ ਮੁੰਡਿਆ ਇਹ ਕੀ ਕਰ ਰਿਹਾ ਹੈ ਇਹ ਪੀਰਾਂ ਦੀ ਦਰਗਾਹ ਹੈ 500 ਸਾਲ ਪੁਰਾਣੀ ਇੱਥੇ ਸਾਡੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ ਇੱਕ ਮੁੰਡਾ ਅੱਗੇ ਵਧਿਆ ਅਤੇ ਜਸਕਰਨ ਦਾ ਹੱਥ ਫੜਨ ਦੀ ਕੋਸ਼ਿਸ਼ ਕੀਤੀ ਪਰ ਜਸਕਰਨ ਦੀਆਂ ਅੱਖਾਂ ਵਿੱਚ ਇੱਕ ਅਜੀਬ ਜੀ ਚਮਕ ਸੀ ਉਸਨੇ ਕਿਸੇ ਦੀ ਇੱਕ ਨਾ ਸੁਣੀ ਫਿਰ ਪਿੰਡ ਦੀ ਭੀੜ ਇਕੱਠੀ ਹੋਈ ਕੋਈ ਉਸ ਨੂੰ ਗਾਲਾਂ ਕੱਢ ਰਿਹਾ ਸੀ ਕੋਈ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਤੇਰੇ ਨਾਲ ਮਾੜਾ ਹੋਵੇਗਾ ਮੁੰਡਿਆ ਪੀਰ ਦੀ ਬੇਦਵੀ ਨਾ ਕਰ ਪਰ ਜਸਕਰਨ ਰੁਕਿਆ ਨਹੀਂ ਉਸ ਨੇ ਕੁਹਾੜੀ ਨਾਲ ਦਰਗਾਹ ਦੀਆਂ ਕੰਧਾਂ ਤੇ ਵਾਰ ਕਰਨਾ ਸ਼ੁਰੂ ਕਰ ਦਿੱਤਾ ਇੱਟਾਂ ਡਿੱਗਣ ਲੱਗੀਆਂ ਧੂੜ ਦਾ ਗੁਬਾਰ ਉੱਠਿਆ ਪੂਰਾ ਪਿੰਡ ਹੈਰਾਨ ਸੀ ਅਤੇ ਫਿਰ ਜਦੋਂ ਦਰਗਾਹ ਦੀ ਕੰਧ ਪੂਰੇ ਤਰੀਕੇ ਦੇ ਨਾਲ ਡਿੱਗ ਪਈ ਦੋਸਤੋ ਬਾਦ ਵਾਪਰੀ ਇੱਕ ਐਸੀ ਘਟਨਾ ਜਿਸ ਨੂੰ ਸੁਣ ਕੇ ਤੁਸੀਂ ਰਹਿ ਜਾਓਗੇ ਹੈਰਾਨ ਬਣੇ ਰਹੋ ਵੀਡੀਓ ਦੇ ਅੰਤ ਤੱਕ ਕੱਲੀ ਕੱਲੀ ਗੱਲ ਤੋਂ ਹਨੋ ਰੂਬਰੂ ਕਰਾਉਂਦੇ ਆ ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ ਜਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ ਜਸਕਰਨ ਸਿੰਘ ਦਾ ਜਨਮ ਪਿੰਡ ਸਰਹਾਰੀ ਦੇ ਇੱਕ ਸਧਾਰਨ ਪਰਿਵਾਰ ਦੇ ਵਿੱਚ ਹੋਇਆ ਉਸ ਦੇ ਪਿਤਾ ਸਰਦਾਰ ਜਗਤਾਰ ਸਿੰਘ ਇੱਕ ਛੋਟੇ ਜਿਹੇ ਕਿਸਾਨ ਸਨ ਜਿਨ੍ਹਾਂ ਦੇ ਕੋਲ 5 ਏਕੜ ਜ਼ਮੀਨ ਸੀ ਜਗਤਾਰ ਸਿੰਘ ਸਖਤ ਮਿਹਨਤ ਕਰਦੇ ਪਰ ਫਿਰ ਵੀ ਘਰ ਦੀ مالی ਹਾਲਤ ਕਮਜ਼ੋਰ ਸੀ ਹੁਣ ਆਪਾਂ ਗੱਲ ਕਰਦੇ ਹਾਂ ਜਸਕਰਨ ਦੀ ਮਾਂ ਬੀਬੀ ਸੁਰਜੀਤ ਕੌਰ ਦੇ ਬਾਰੇ ਗਵਾਂਡੀਆਂ ਦੇ ਘਰਾਂ ਵਿੱਚ ਮਜ਼ਦੂਰੀ ਕਰਦੀ ਸੀ ਤਾਂ ਜੋ ਘਰ ਦਾ ਗੁਜ਼ਾਰਾ ਚੱਲ ਸਕੇ ਹੁਣ ਆਪਾਂ ਗੱਲ ਕਰੀਏ ਕਿ ਜਗਤਾਰ ਸਿੰਘ ਅਤੇ ਸੁਰਜੀਤ ਕੌਰ ਦੋਵੇਂ ਪੀਰਾਂ ਦੀ ਦਰਗਾਹ ਦੇ ਪੱਕੇ ਸ਼ਰਧਾਲੂ ਸਨ ਹਰ ਵੀਰਾਂ ਨੂੰ ਉਹ ਦਰਗਾਹ ਤੇ ਜਾਂਦੇ ਚਾਦਰ ਚੜਾਉਂਦੇ ਅਤੇ ਮੁਰਾਦਾ ਮੰਗਦੇ। ਦਸਕਰਨ ਜਦੋਂ ਛੋਟਾ ਸੀ ਅਕਸਰ ਮਾਂ ਪਿਓ ਨਾਲ ਦਰਗਾਹ ਜਾਂਦਾ। ਜੇਠ ਤੇ ਮਹੀਨੇ ਵਿੱਚ ਜਦੋਂ ਮੇਲਾ ਲੱਗਦਾ ਤਾਂ ਦਸਕਰਨ ਦੀਆਂ ਅੱਖਾਂ ਚਮਕਦੀਆਂ। ਮੇਲੇ ਦੀ ਰੌਣਕ, ਲੋਕਾਂ ਦੀ ਭੀੜ ਅਤੇ ਦਰਗਾਹ ਦੀਆਂ ਚਾਦਰਾਂ ਦੇ ਰੰਗ ਉਸਨੂੰ ਆਕਰਸ਼ਿਤ ਕਰਦੇ। ਪਰ ਜਿਵੇਂ ਜਿਵੇਂ ਉਹ ਵੱਡਾ ਹੋਇਆ ਉਸਦੇ ਮਨ ਦੇ ਵਿੱਚ ਸਵਾਲ ਉੱਠਣ ਲੱਗੇ ਕਿ ਪੀਰ ਸਾਨੂੰ ਕੀ ਦੇ ਸਕਦੇ ਹਨ ਸਾਡੀ ਜ਼ਿੰਦਗੀ ਤਾਂ ਫਿਰ ਵੀ ਮੁਸੀਬਤਾਂ ਦੇ ਨਾਲ ਭਰੀ ਹੋਈ ਹੈ ਸਾਡੇ ਦਾਦੇ ਪਰਦਾਦੇ ਅਤੇ ਹੋਰ ਸਾਡੇ ਕਿੰਨੇ ਬਜ਼ੁਰਗ ਨੇ ਜੋ ਇਸ ਪੀਰਾਂ ਦੀ ਸੇਵਾ ਕਰਦੇ ਨੇ ਪਰ ਸਾਡੀ ਹਾਲਾਤ ਤਾਂ ਅੱਜ ਵੀ ਉੱਥੇ ਦੇ ਉੱਥੇ ਖੜੇ ਨੇ ਅਤੇ ਹਰ ਵਾਰੀ ਇਹ ਹੀ ਸੋਚਦਾ ਰਹਿੰਦਾ ਕਿ ਇਹਨਾਂ ਪੀਰਾਂ ਨੇ ਸਾਨੂੰ ਕੁਝ ਦਿੱਤਾ ਕਿਉਂ ਨਹੀਂ ਜਿਸ ਕਾਰਨ ਦੀ ਜ਼ਿੰਦਗੀ ਉਦੋਂ ਬਦਲੀ ਜਦੋਂ ਜਿਸ ਕਾਰਨ ਦੀ ਮੁਲਾਕਾਤ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਰਸ਼ਪਾਲ ਸਿੰਘ ਦੇ ਨਾਲ ਰਸ਼ਪਾਲ ਸਿੰਘ ਨੇ ਜਿਸ ਕਾਰਨ ਨੂੰ ਸਿੱਖ ਇਤਿਹਾਸ ਗੁਰਬਾਣੀ ਅਤੇ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਪ੍ਰਭਾਵਿਤ ਗ੍ਰੰਥੀ ਸਿੰਘ ਦੇ ਕੋਲ ਜਿਸ ਕਾਰਨ ਅਕਸਰ ਹੀ ਜਾਂਦਾ ਰਹਿੰਦਾ ਅਤੇ ਬਾਣੀ ਸੁਣਦਾ ਰਹਿੰਦਾ ਜਿਸ ਕਾਰਨ ਉਸ ਦੇ ਮਨ ਦੇ ਵਿੱਚ ਜਦੋਂ ਇਹ ਪ੍ਰਭਾਵ ਪੈਣ ਲੱਗਿਆ ਕਿ ਸਾਡਾ ਗੁਰੂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹੈ ਪਰ ਅਸੀਂ ਕਿਹੜੇ ਚੱਕਰਾਂ ਦੇ ਵਿੱਚ ਤੁਰੇ ਫਿਰਦੇ ਹਾਂ ਗ੍ਰੰਥੀ ਸਿੰਘ ਉਸ ਨੂੰ ਸਾਖੀਆਂ ਸੁਣਾਉਂਦਾ ਅਤੇ ਬਾਅਦ ਦੇ ਵਿੱਚ ਇਹ ਕਹਿੰਦਾ ਕਿ ਸਾਨੂੰ ਮੜੀਆਂ ਮਸਾਣੀਆਂ ਕਦੇ ਨਹੀਂ ਪੁੱਜਣੀਆਂ ਚਾਹੀਦੀਆਂ ਕਿਉਂਕਿ ਜਪਜੀ ਸਾਹਿਬ ਦੇ ਵਿੱਚ ਵੀ ਤਾਂ ਲਿਖਿਆ ਹੈ ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਿਰੰਜਨ ਸੋਏ ਕਿ ਜੋ ਪ੍ਰਮਾਤਮਾ ਦੀ ਹੋਂਦ ਹੈ ਉਸ ਨੂੰ ਆਪਾਂ ਇੱਕ ਜਿਹਾ थाਪਕੇ ਨਹੀਂ ਰੱਖ ਸਕਦੇ ਉਹ ਤਾਂ ਪੂਰਾ ਸਰਵ ਵਿਆਪਕ ਹੈ ਪਰ ਅਸੀਂ ਕਿਹੜੇ ਚੱਕਰਾਂ ਦੇ ਵਿੱਚ ਪਏ ਆ ਰਸ਼ਪਾਲ ਸਿੰਘ ਨੇ ਜਿਸ ਕਰਨ ਨੂੰ ਸਿੱਖ ਇਤਿਹਾਸ ਗੁਰਬਾਣੀ ਅਤੇ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਦਸੀਆਂ ਅਤੇ ਉਸਨੇ ਕਿਹਾ ਜਿਸ ਕਾਰਨ ਸਾਡਾ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹੈ ਇਸ ਤੋਂ ਵੱਡਾ ਨਾ ਤਾਂ ਕੋਈ ਪੀਰ ਹੈ ਨਾ ਫਕੀਰ ਹੈ ਜਾਂ ਕੋਈ ਦਰਗਾਹ ਇਸ ਤੋਂ ਵੱਡੀ ਨਹੀਂ ਤੋਂ ਵਹਿਮਾ ਭਰਮਾਂ ਦੇ ਵਿੱਚ ਨਾ ਪੈ ਜਿਸ ਕਾਰਨ ਦੇ ਮਨ ਵਿੱਚ ਇਹ ਗੱਲ ਘਰ ਕਰ ਗਈ ਅਤੇ ਉਸਨੇ ਗ੍ਰੰਥੀ ਸਿੰਘ ਦੇ ਕੋਲ ਪਾਠ ਦੀ ਸੰਥਿਆ ਸਿੱਖਣੀ ਸ਼ੁਰੂ ਕਰ ਦਿੱਤੀ ਉਸਨੇ ਬਾਣੀ ਪੜਨ ਦੀ ਲਗਨ ਦੇਖ ਕੇ ਰਸ਼ਪਾਲ ਸਿੰਘ ਨੇ ਉਸ ਨੂੰ ਅੰਮ੍ਰਿਤ ਛਕਣ ਦੀ ਸਲਾਹ ਦਿੱਤੀ 12 ਸਾਲ ਦੀ ਉਮਰ ਦੇ ਵਿੱਚ ਜਿਸ ਕਾਰਨ ਨੇ ਅੰਮ੍ਰਿਤ ਛਕ ਲਿਆ ਅੰਮ੍ਰਿਤ ਛਕਣ ਤੋਂ ਬਾਅਦ ਉਸ ਦੇ ਮਨ ਦੇ ਵਿੱਚ ਇੱਕ ਨਵੀਂ ਤਾਕਤ ਆਈ ਪਰ ਉਸ ਨੂੰ ਇੱਕ ਗੱਲ ਹਮੇਸ਼ਾ ਘਟਕਦੀ ਸੀ ਕਿ ਪਿੰਡ ਦੇ ਗੁਰਦੁਆਰੇ ਵਿੱਚ ਸੰਗਤ ਘਟ ਆਉਂਦੀ ਸੀ ਜਦ ਕਿ ਪੀਰ ਦੀ ਦਰਗਾਹ ਤੇ ਵੀਰਵਾਰ ਨੂੰ ਲੋਕਾਂ ਦੀ ਭੀੜ ਲੱਗੀ ਰਹਿੰਦੀ ਸੀ ਉਸ ਦੇ ਮਨ ਦੇ ਵਿੱਚ ਇਹ ਸਵਾਲ ਉੱਠਦਾ ਸੀ ਜੇ ਸਾਡਾ ਗੁਰੂ ਸੱਚਾ ਹੈ ਤਾਂ ਲੋਕ ਇਸ ਦਰਗਾਹ ਤੇ ਕਿਉਂ ਜਾਂਦੇ ਨੇ ਘਰੇ ਆ ਕੇ ਆਪਣੇ ਮਾਤਾ ਪਿਤਾ ਨੂੰ ਵੀ ਇਹ ਹੀ ਕਹਿੰਦਾ ਕਿ ਤੁਸੀਂ ਇਸ ਦਰਗਾਹ ਤੇ ਨਾ ਜਾਇਆ ਕਰੋ ਕਿਉਂਕਿ ਸਾਡਾ ਗੁਰੂ ਤਾਂ ਸ਼ਬਦ ਗੁਰੂ ਹੈ ਸਾਨੂੰ ਦਸਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਸ਼ਬਦ ਗੁਰੂ ਦੇ ਨਾਲ ਜੋੜਿਆ ਹੈ ਪਰ ਤੁਸੀਂ ਇਸ ਦਰਗਾਹ ਕਿ ਕਿਉਂ ਜਾਣਦੇ ਹਾਂ ਪਰ ਉਸ ਤੋਂ ਬਾਅਦ ਵੀ ਜਸਕਰਨ ਦੀ ਜ਼ਿੰਦਗੀ ਦੇ ਵਿੱਚ ਮੁਸੀਬਤਾਂ ਦੀ ਕੋਈ ਕਮੀ ਨਹੀਂ ਸੀ ਜਦੋਂ 10 ਸਾਲ ਦਾ ਸੀ ਉਸਦੇ ਪਿਤਾ ਜਗਤਾਰ ਸਿੰਘ ਨੂੰ ਇੱਕ ਕੈਂਸਰ ਦੀ ਬਿਮਾਰੀ ਦਾ ਪੂਰੇ ਪਰਿਵਾਰ ਇੱਕ ਸਦਵੇਂ ਦੇ ਵਿੱਚ ਆ ਗਿਆ ਕਿ ਘਰ ਦੇ ਵਿੱਚ ਇਕੱਲਾ ਕਹਿਰਾ ਕਮਾਉਣ ਵਾਲਾ ਜੀ ਉਸ ਦੇ ਨਾਲ ਐਦਾਂ ਦੀ ਘਟਨਾ ਘਟ ਜਾਣੀ ਇੱਕ ਬੜਾ ਹੀ ਦੁੱਖ ਲੱਗਿਆ ਪਰਵਾਨ ਪਰਿਵਾਰ ਦੇ ਕੋਲ ਇਹ ਨਾ ਪੈਸਾ ਵੀ ਨਹੀਂ ਸੀ ਕਿ ਉਸ ਦਾ ਇਲਾਜ ਕਰਵਾ ਸਕਣ ਪਰਿਵਾਰ ਨੇ ਸਾਰੀ ਜ਼ਮੀਨ ਵੇਚ ਦਿੱਤੀ ਦਿੱਲੀ ਏਮਸ ਹਸਪਤਾਲ ਵਿੱਚ ਗਏ ਚੰਡੀਗੜ੍ਹ ਦੇ ਪੀਜੀਐ ਹਸਪਤਾਲ ਦੇ ਵਿੱਚ ਗਏ ਇਲਾਜ ਦੇ ਲਈ ਪਰ ਕੋਈ ਵੀ ਕਿਤੇ ਫਰਕ ਨਾ ਹੁਣ ਸੁਰਜੀਤ ਕੌਰ ਦੀ ਜੇਕਰ ਆਪਾਂ ਗੱਲ ਕਰੀਏ ਦਿਨ ਰਾਤ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦੀ ਪਰ ਘਰ ਦੀ ਹਾਲਾਤ ਜੋ ਹੈ ਹੋਰ ਵੀ ਮਾੜੀ ਹੁੰਦੀ ਗਈ ਆਖਰਕਾਰ ਜਗਤਾਰ ਸਿੰਘ ਜਿਸ ਦਾ ਬਹੁਤ ਇਲਾਜ ਕਰਵਾਇਆ ਪਰ ਇਲਾਜ ਦੇ ਦੌਰਾਨ ਜਗਤਾਰ ਸਿੰਘ ਨੇ ਦਮ ਤੋੜ ਦਿੱਤਾ ਉਸ ਦੀ ਮੌਤ ਹੋ ਗਈ ਉਸ ਦੀ ਮੌਤ ਹੋਣ ਤੋਂ ਬਾਅਦ ਪੂਰੇ ਪਰਿਵਾਰ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟ ਗਿਆ ਪੂਰਾ ਪਰਿਵਾਰ ਸੋਚਣ ਦੇ ਲਈ ਮਜਬੂਰ ਹੋ ਗਿਆ ਕਿ ਸਾਡੇ ਨਾਲ ਇਸ ਰੱਬ ਨੇ ਇਹ ਕੀ ਕੀਤਾ ਪਿੰਡ ਦੇ ਲੋਕ ਵੀ ਤਰ ਤਰਨੀਆ ਗੱਲਾਂ ਕਰਨ ਲੱਗ ਗਏ ਅਤੇ ਇਹ ਸੋਚਣ ਲੱਗ ਗਏ ਕਿ ਦੇਖੋ ਇਹਨਾਂ ਦੇ ਮੁੰਡੇ ਨੇ ਪੀਰਾਂ ਦੀ ਸੇਵਾ ਛੱਡ ਕੇ ਪੀਰਾਂ ਦੀ ਦਰਗਾਹ ਤੇ ਪਹਿਲਾਂ ਜਾਂਦੇ ਹੁੰਦੇ ਸੀ ਆਪਦੇ ਮਾਤਾ ਪਿਤਾ ਨੂੰ ਵੀ ਰੋਕਦਾ ਹੁੰਦਾ ਸੀ ਦੇਖੋ ਇਹਨਾਂ ਦੇ ਨਾਲ ਕਿੰਨਾ ਮਾੜਾ ਹੋਇਆ ਹੁਣ ਇਹਨਾਂ ਨੇ ਅਮਰਤ ਵੀ ਛੱਕ ਲਿਆ ਅਮਰਤ ਛੱਕ ਕੇ ਵੀ ਉਸਨੇ ਕੀ ਕੀਤਾ ਪਰਿਵਾਰ ਦੀ ਹਾਲਾਤ ਤਾਂ ਫੇਰ ਵੀ ਮਾੜੀ ਦੀ ਮਾੜੀ ਰਹੀ ਜਗਤਾਰ ਸਿੰਘ ਦੀ ਮੌਤ ਤੋਂ ਬਾਅਦ ਘਰ ਦੇ ਜੋ ਹਾਲਾਤ ਹੈ ਬਿਲਕੁਲ ਖਰਾਬ ਹੋ ਗਏ ਕਿਉਂਕਿ ਇੱਕ ਤਾਂ ਜਿਸਕਰਨ ਉਸ ਦੀ ਉਮਰ ਉਸ ਵਕਤ ਸਿਰਫ ਸਿਰਫ 10 ਸਾਲ ਦੀ ਸੀ 10 ਸਾਲ ਦਾ ਬੱਚਾ ਜਿਸ ਦਾ ਪਿਤਾ ਇਸ ਦੁਨੀਆ ਦੇ ਵਿੱਚ ਨਾ ਹੋਵੇ ਉਹ ਕੀ ਕਰ ਸਕਦਾ 10 ਸਾਲ ਦਾ ਬੱਚਾ ਸਿਵਾਏ ਰੋਣ ਦੇ ਇੱਕ ਖਾਮੋਸ਼ ਸੀ ਉਸ ਦੇ ਕੋਲ ਹੁਣ ਇੱਕੋ ਇੱਕ ਸਹਾਰਾ ਸੀ ਉਸ ਦੀ ਮਾਂ surjeet kaur surjeet kaur ਜੋ ਹਜੇ ਜਵਾਨ ਪਈ ਸੀ ਤਾਂ ਪਿੰਡ ਦੇ ਕੁਝ ਗੁੰਡੇ surjeet kaur ਨੂੰ ਤੰਗ ਕਰਨ ਲੱਗੇ ਉਹ ਕਹਿੰਦੇ ਕਿ ਹੁਣ ਤੂੰ ਜਵਾਨ ਹੈ ਸਾਡੇ ਨਾਲ ਗੱਲਬਾਤ ਕਰਿਆ ਕਰ surjeet kaur ਇਹ ਸਭ ਸਹਿਣ ਕਰਦੀ ਸੀ ਪਰ ਉਸ ਦੀ ਹਿੰਮਤ ਟੁੱਟਣ ਲੱਗ। ਕਿਉਂਕਿ ਜਦੋਂ ਵੀ ਉਹ ਬਾਹਰ ਲੋਕਾਂ ਦੇ ਘਰਾਂ ਵਿੱਚ ਕੰਮ ਕਰਨ ਜਾਇਆ ਕਰੇ ਤਾਂ ਪਿੰਡ ਦੇ ਗੁੰਡੇ ਉਸ ਨੂੰ ਤੰਗ ਕਰਿਆ ਕਰਨ, ਉਸ ਨੂੰ ਪਰੇਸ਼ਾਨ ਕਰਿਆ ਕਰਨ। ਕਿਉਂਕਿ ਇੱਕੋ ਇੱਕ ਸਹਾਰਾ ਸੀ ਉਸ ਦਾ ਪਤੀ। ਕਹਿੰਦੇ ਨਾ ਕਿ ਜਦੋਂ ਪਤੀ ਤੋਂ ਬਹੀਨ ਨਾਰੀ ਹੋ ਜਾਵੇ ਤਾਂ ਸਮਾਜ ਉਸ ਨੂੰ ਜੀਣ ਨਹੀਂ ਦਿੰਦਾ। ਤੇ ਸੁਰਜੀਤ ਕੌਰ ਜਿਸ ਦੇ ਪਤੀ ਦੀ ਮੌਤ ਹੋ ਚੁੱਕੀ ਸੀ ਪਰ ਸੁਰਜੀਤ ਕੌਰ ਨੂੰ ਐਸ ਵਕਤ ਗੁੰਡੇ ਪਿੰਡ ਵਾਲੇ ਬਹੁਤ ਤੰਗ ਕਰਦੇ ਸੀ। ਕਿ ਦੋ ਸਾਡੇ ਨਾਲ ਗੱਲਬਾਤ ਕਰ। ਉਹ ਆ ਕੇ ਆਪਣੇ ਪੁੱਤ ਦੇ ਨਾਲ ਜਦੋਂ ਇਹ ਗੱਲ ਕਰਦੀ ਤਾਂ ਜਿਸ ਕਾਰਨ ਉਹ ਤਾਂ ਬਹੁਤ ਛੋਟਾ ਸੀ। ਉਹ ਕੀ ਕਰ ਸਕਦਾ ਸੀ? ਨਾ ਉਹ ਕਿਸੇ ਨਾਲ ਲੜ ਸਕਦਾ ਸੀ ਨਾ ਉਹ ਕਿਸੇ ਨੂੰ ਕੁਝ ਕਹਿ ਸਕਦਾ ਸੀ ਸੁਰਜੀਤ ਕੌਰ ਇਹ ਸਭ ਕੁਝ ਸਹਿਣ ਕਰਦੀ ਰਹੀ ਸਮਾਂ ਬੀਤਦਾ ਗਿਆ ਪਰ ਉਸ ਦੀ ਹਿੰਮਤ ਟੁੱਟਣ ਲੱਗੀ ਇੱਕ ਦਿਨ ਅੱਕ ਕੇ ਸੁਰਜੀਤ ਕੌਰ ਨੇ ਫਾਹਾ ਲੈ ਕੇ ਆਤਮ ਹੱਤਿਆ ਕਰ ਲਈ ਜਿਸ ਕਾਰਨ ਹੁਣ ਬਿਲਕੁਲ ਇਕੱਲਾ ਸੀ 12 ਸਾਲ ਦੀ ਉਮਰ ਦੇ ਵਿੱਚ ਉਸ ਦੇ ਸਿਰ ਤੇ ਨਾ ਮਾਂ ਸੀ ਨਾ ਪਿਓ ਪਿੰਡ ਵਾਲੇ ਉਸ ਨੂੰ ਤਾਣੇ ਮਾਰਨੇ ਸ਼ੁਰੂ ਕਰ ਦਿੱਤੇ ਪਿੰਡ ਦੀ ਇੱਕ ਬੀਬੀ ਕਰਤਾਰਕ ਔਰ ਜੋ ਕਿ ਦਰਗਾਹ ਦੀ ਸੇਵਾ ਕਰਦੀ ਸੀ ਉਸ ਨੇ ਜਿਸ ਕਾਰਨ ਨੂੰ ਕਿਹਾ ਕਿ ਦੇਖਿਆ ਕਿ ਤੂੰ ਪੀਰਾਂ ਦੀ ਦਰਗਾਹ ਦਾ ਵਿਰੋਧ ਕੀਤਾ ਸੀ ਇਸ ਕਰਕੇ ਤੇਰੇ ਘਰ ਦੇ ਹਾਲਾਤ ਮਾੜੇ ਹੋ ਗਏ ਨੇ ਜਿਸ ਕਾਰਨ ਦੇ ਮਨ ਦੇ ਵਿੱਚ ਗੱਲ ਘੁੰਮਣ ਲੱਗੀ ਤੇ ਉਸ ਨੂੰ ਗੁੱਸਾ ਆਉਣ ਲੱਗਾ ਉਸ ਨੇ ਸੋਚਿਆ ਕਿ ਜੇ ਪੀਰ ਸੱਚੇ ਨੇ ਤਾਂ ਮੇਰੇ ਨਾਲੇ ਸਭ ਕੁਝ ਕਿਉਂ ਵਾਪਰਿਆ ਅਤੇ ਜੇ ਇਹ ਝੂਠ ਹੈ ਤਾਂ ਇਸ ਦਰਗਾਹ ਦਾ ਇੱਥੇ ਹੋਣ ਦਾ ਕੀ ਹੱਕ ਇਹ ਦਰਗਾਹ ਸਾਨੂੰ ਸੋਖ ਦੇ ਦੇ ਸਕਦੀ ਸਾਨੂੰ ਕੋਈ ਫਾਇਦਾ ਹੀ ਦੇ ਸਕਦੀ ਇਸ ਦਰਗਾਹ ਦਾ ਇੱਥੇ ਹੋਣ ਦਾ ਕੀ ਫਾਇਦਾ ਇੱਕ ਸਵੇਰੇ ਜਸਕਰਨ ਨੇ ਇੱਕ ਫੈਸਲਾ ਕਰ ਲਿਆ ਸਵੇਰੇ ਅਮਰਤ ਵੇਲੇ ਉੱਠਿਆ ਇਸ਼ਨਾਨ ਕੀਤਾ ਪੰਜਾ ਬਾਣੀਆਂ ਦਾ ਪਾਠ ਪੰਜਾ ਬਾਣੀਆਂ ਦਾ ਪਾਠ ਕਰਨ ਤੋਂ ਉਪਰੰਤ ਉਸਨੇ ਸੁਖਮਣੀ ਸਾਹਿਬ ਦਾ ਪਾਠ ਕੀਤਾ ਅਤੇ ਚੰਡੀ ਦੀ ਵਾਰ ਦਾ ਪਾਠ ਕੀਤਾ ਅਰਦਾਸ ਕਰਕੇ ਹੱਥ ਦੇ ਵਿੱਚ ਉਸਨੇ ਕੁਹਾੜੀ ਚੁੱਕੀ ਸਿੱਧਾ ਦਰਗਾਹ ਦੇ ਵੱਲ ਤੁਰ ਪਿੰਡ ਵਾਲਿਆਂ ਨੇ ਉਸ ਨੂੰ ਰੋਕਣ ਦੀ ਬੜੀ ਕੋਸ਼ਿਸ਼ ਪਰ ਜਸਕਰਨ ਦੀਆਂ ਅੱਖਾਂ ਵਿੱਚ ਇੱਕ ਅਜੀਬ ਜੀ ਅੱਗ ਸੀ ਉਸਨੇ ਦਰਗਾਹ ਦੀਆਂ ਚਾਦਰਾਂ ਖਿੱਚ ਕੇ ਦੂਰ ਫੁੱਟ ਦਿੱਤੀ ਫਿਰ ਕੁਹਾੜੀ ਦੇ ਨਾਲ ਉਸ ਦਰਗਾਹ ਨੂੰ ਤੋੜਨ ਲੱਗਿਆ ਪਹਿਲਾਂ ਇੱਕ ਕੁਹਾੜੀ ਮਾਰੀ ਇੱਕ ਇੱਟ ਨਿਕਲ ਕੇ ਦੂਰ ਡਿੱਗ ਪੈਂਦੀ ਹੈ ਪਿੰਡ ਵਾਲੇ ਚੀਕਾਂ ਮਾਰ ਰਹੇ ਸੀ ਅਤੇ ਇਹ ਕਹਿ ਰਹੇ ਸੀ ਕਿ ਤੂੰ ਇਹ ਕੀ ਪਾਪ ਕਰ ਰਿਹਾ ਹੈ ਪੀਰ ਵੱਲੋਂ ਤੈਨੂੰ ਸਜ਼ਾ ਮਿਲੇਗੀ ਪਰ ਜਸਕਰਨ ਨੇ ਕਿਸੇ ਦੀ ਨਾ ਸੁਣੀ ਉਸਨੇ ਪੂਰੀ ਦਰਗਾਹ ਨੂੰ ਤੈਸ ਨਸ਼ ਕਰ ਦਿੱਤਾ ਜਦੋਂ ਇੱਕ ਕੰਧ ਡਿੱਗੀ ਤਾਂ ਉਸ ਤੋਂ ਬਾਅਦ ਜ਼ਮੀਨ ਦੇ ਵਿੱਚੋਂ ਇੱਕ ਪੁਰਾਣਾ ਮਟਕਾ ਮਿਲਿਆ ਜਸਕਰਨ ਨੇ ਮਟਕੇ ਨੂੰ ਚੁੱਕਿਆ ਅਤੇ ਬਿਨਾਂ ਕਿਸੇ ਨੂੰ ਕੁਝ ਕਹੇ ਘਰ ਵੱਲ ਤੁਰ ਪਿੰਡ ਵਾਲੇ ਵੀ ਹੈਰਾਨ ਪਰੇਸ਼ਾਨ ਕਿ ਇੱਕ ਤਾਂ ਇਸ ਨੇ ਪੀਰਾਂ ਦੀ ਦਰਗਾਹ ਨੂੰ ਤੋੜ ਦਿੱਤੀ ਪਰ ਇਸ ਮਟਕੇ ਦੇ ਵਿੱਚ ਐਸਾ ਕਿਹੜਾ ਰਾਜ਼ ਛੁਪਿਆ ਹੋਇਆ ਹੈ ਜਿਸ ਨੂੰ ਜਸਕਰਨ ਆਪਣੇ ਘਰ ਦੇ ਵੱਲ ਲੈ ਕੇ ਤੁਰ ਪਿਆ ਘਰ ਪਹੁੰਚ ਕੇ ਜਸਕਰਨ ਨੇ ਮਟਕੇ ਨੂੰ പണ്ടേ ਜੋਸ ਦੇ ਪਿੱਛੇ ਪਿੱਛੇ ਆਏ ਸੀ ਉਹ ਸੋਚ ਰਹੇ ਸਨ ਕਿ ਮਟਕੇ ਦੇ ਵਿੱਚ ਸ਼ਾਇਦ ਰਾਖ ਜਾਂ ਫਿਰ ਪੁਰਾਣੀ ਚੀਜ਼ਾਂ ਹੋਣਗੀਆਂ ਪਰ ਜਦੋਂ ਜਸਕਰਨ ਨੇ ਮਟਕਾ ਖੋਲ੍ਹਿਆ ਤਾਂ ਸਾਰੇ दंग रह ਗਏ ਮਟਕੇ ਦੇ ਵਿੱਚ ਸੋਨੇ ਦੇ ਸਿੱਕੇ ਹੀਰੇ ਕੀਮਤੀ ਪੱਥਰ ਸਨ ਇਹ ਇੱਕ ਖਜ਼ਾਨਾ ਸੀ ਜੋ ਸਦੀਆਂ ਤੋਂ ਦਰਗਾਹ ਦੇ ਹੇਠਾਂ ਦੱਬਿਆ ਹੋਇਆ ਸੀ ਜਸਕਰਨ ਨੇ ਪਿੰਡ ਵਾਲਿਆਂ ਵੱਲ ਦੇਖਿਆ ਤੇ ਕਿਹਾ ਕਿ ਤੁਸੀਂ ਸਾਰੇ ਇਸ ਦਰਗਾਹ ਨੂੰ ਪੂਜਦੇ ਸੀ ਪਰ ਇਸ ਦੇ ਹੇਠਾਂ ਖਜ਼ਾਨਾ ਛੁਪਿਆ ਸੀ ਇਹ ਪੀਰ ਨਹੀਂ ਇਹ ਤਾਂ ਲੋਕਾਂ ਦੀ ਸਰਦਾ ਦਾ ਸ਼ੋਸ਼ਣ ਸੀ ਪਿੰਡ ਵਾਲੇ ਚੁੱਪ ਸਨ ਕੁਝ ਨੂੰ ਸ਼ਰਮਿੰਦਗੀ ਮਹਿਸੂਸ ਹੋਈ ਕੁਝ ਹੈਰਾਨਸਮ ਲੋਕ ਇਹ ਸੋਚਣ ਲੱਗੇ ਕਿ ਜਸਕਰਨ ਨੇ ਪੀਰਾਂ ਦੇ ਦਰਗਾਹ ਤੋੜੀ ਤੇ ਥੱਲੋਂ ਖਜ਼ਾਨਾ ਨਿਕਲ ਜਾਵੇ ਜਿਸ ਕਰਨੇ ਵੀ ਅਗੂਹੀ ਬੋਲਿਆ ਕਿ ਇਹ ਤਾਂ ਮਿਰਗ ਦੀ ਕਸਤੂਰੀ ਵਾਲੀ ਗੱਲ ਹੋਈ ਕਿ ਮਿਰਗ ਉਸ ਨੂੰ ਖਜ਼ਾਨਾ ਉਸ ਦੇ ਅੰਦਰੋਂ ਮਿਲਦਾ ਹੈ ਪਰ ਉਹ ਬਾਹਰੋਂ ਲੱਭਦਾ ਫਿਰਦਾ ਜਸਕਰਨ ਨੇ ਖਜ਼ਾਨੇ ਦੇ ਨਾਲ ਆਪਣੀ ਜ਼ਿੰਦਗੀ ਸਵਾਰ ਲਈ ਉਸ ਨੇ ਪਿੰਡ ਦੇ ਬਾਜ਼ਾਰ ਦੇ ਵਿੱਚ ਇੱਕ ਦੁਕਾਨ ਖੋਲੀ ਜ਼ਮੀਨ ਖਰੀਦੀ ਅਤੇ ਆਪਣੇ ਘਰ ਦੀ ਹਾਲਤ ਸੁਧਾਰ ਲਈ ਪਰ ਉਹਦੀ ਸਭ ਤੋਂ ਵੱਡੀ ਜਿੱਤ ਸੀ ਕਿ ਉਸਦੀ ਹਿੰਮਤ ਅਤੇ ਗੁਰਬਾਣੀ ਵਿੱਚ ਵਿਸ਼ਵਾਸ ਉਸਨੇ ਪਿੰਡ ਵਾਲਿਆਂ ਨੂੰ ਸਮਝਾਇਆ ਕਿ ਚੰਗੇ ਮਾੜੇ ਦਿਨ ਸਾਡੇ ਕਰਮਾਂ ਅਨੁਸਾਰ ਆਉਂਦੇ ਨੇ ਪਰ ਕਿਸੇ ਪੀਰ ਜਾਂ ਦਰਗਾਹ ਵਿੱਚ ਕੁਝ ਨਹੀਂ ਰੱਖਿਆ ਸੱਚਾ ਸੁੱਖ ਤਾਂ ਗੁਰੂ ਦੀ ਬਾਣੀ ਵਿੱਚ ਹੈ ਬਾਅਦ ਦੇ ਵਿੱਚ ਪਿੰਡ ਦੇ ਬਜ਼ੁਰਗਾਂ ਨੇ ਦੱਸਿਆ ਕਿ ਸਦੀਆਂ ਪਹਿਲਾਂ ਇੱਕ ਫਕੀਰ ਜੋ ਇਸ ਪਿੰਡ ਵਿੱਚ ਰਹਿੰਦਾ ਸੀ ਉਸ ਦੇ ਕੋਲ ਅਥਾਹ ਸੰਪਤੀ ਸੀ ਜੋ ਕਿ ਲੋਕਾਂ ਨੇ ਸ਼ਰਦਾ ਦੇ ਨਾਮ ਤੇ ਉਸ ਪੀਰ ਦੀ ਦਰਗਾਹ ਤੇ ਅਕ ਚੜਾਉਂਦੇ ਸੀ ਆਪਣੀ ਮੌਤ ਤੋਂ ਪਹਿਲਾਂ ਉਸ ਨੇ ਆਪਣਾ ਖਜ਼ਾਨਾ ਇੱਕ ਮਟਕੇ ਵਿੱਚ ਭਰ ਕੇ ਦਰਗਾਹ ਦੇ ਹੇਠਾਂ ਦੱਬ ਦਿੱਤਾ ਸੀ ਅਤੇ ਉਸ ਨੇ ਜਿੰਦਾ ਸਮਾਦੀ ਲੈ ਲਈ ਸੀ ਤੇ ਲੋਕਾਂ ਨੇ ਉਸ ਨੂੰ ਪੀਰ ਮੰਨ ਲਿਆ ਅਤੇ ਉਸ ਦੀ ਦਰਗਾਹ ਬਣਾ ਲਈ ਪਰ ਅਸਲ ਦੇ ਵਿੱਚ ਇਹ ਸਭ ਕੁਝ ਇੱਕ ਧੋਖਾ ਸੀ ਜਸਕਰਨ ਦੀ ਹਿੰਮਤ ਨੇ ਨਾ ਸਿਰਫ ਉਸ ਦੀ ਜ਼ਿੰਦਗੀ ਬਦਲੀ ਸਗੋਂ ਪਿੰਡ ਵਾਲਿਆਂ ਦੀ ਸੋਚ ਵੀ ਬਦਲੀ ਜਸਕਰਨ ਨੇ ਕਰਨ ਇੱਕ ਸਫਲ ਨੌਜਵਾਨ ਹੈ ਜੋ ਆਪਣੀ ਜ਼ਿੰਦਗੀ ਗੁਰੂ ਦੀ ਸਿੱਖਿਆ ਅਨੁਸਾਰ ਜਿਉਂਦਾ ਹੈ ਗੁਰੂ ਦੀ ਕਹਾਣੀ ਹਰ ਇੱਕ ਨੌਜਵਾਨ ਨੂੰ ਹਰ ਇੱਕ ਬੱਚਿਆਂ ਨੂੰ ਅੱਜੋ ਸੁਣਾਉਂਦਾ ਹੈ ਕਿ ਸਾਡਾ ਗੁਰੂ ਸਭ ਤੋਂ ਉੱਚਾ ਹੈ ਗਿਆਨ ਧਿਆਨ ਕੇ ਚਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਭ ਤੇ ਵੱਡਾ ਸਤਗੁਰੂ ਨਾਨਕ ਜਿਨ ਕਲ ਰਾਖੀ ਮੇਰੀ ਤੇ ਉਸ ਦੀ ਹਿੰਮਤ ਨੇ ਅਤੇ ਗੁਰਬਾਣੀ ਦੀ ਤਾਕਤ ਨੇ ਉਸਨੂੰ ਹੌਸਲਾ ਦਿੱਤਾ ਤੇ ਅੱਜ ਉਸੇ ਹੀ ਹੌਸਲੇ ਦੇ ਨਾਲ ਉਹ ਕਰੋੜਪਤੀ ਬਣਿਆ ਹੋਇਆ ਜੇਕਰ ਉਹ ਪੀਰਾਂ ਦੇ ਦਰਗਾਹ ਨੂੰ ਨਾ ਤੋੜਦਾ ਅੱਜ ਵੀ ਉਸਦੇ ਉਹੀ ਹਾਲਾਤ ਹੋਣੇ ਸੀ ਤੇ ਲੋਕ ਡਰ-ਡਰ ਕੇ ਉਸ ਪੀਰਾਂ ਦੇ ਦਰਗਾਹ ਨੂੰ ਪੂਜੜ ਜਾਂਦੇ ਸੀ ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ رائے ਹੈ ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ ਉਦੋਂ ਤੱਕ ਤੁਸੀਂ ਇਸ ਚੈਨਲ ਦੇ ਨਾਲ ਜੁੜੇ ਰਹੋ ਚੈਨਲ ਦੇ ਉੱਪਰ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਵੀ ਜਰੂਰ ਦਬਾ ਦਿਓ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ ਧੰਨਵਾਦ